ਹੋਰ ਸਰ, ਆਪਾਂ ਜਿਵੇਂ ਆਪਾਂ ਗੱਲ ਕਰਦੇ ਹਾਂ ਸਟੱਡੀ ਦੀ, ਤਾਂ USA ਦੇ ਵਿੱਚ ਕਿਸ ਤਰ੍ਹਾਂ ਦੀ ਸਟੱਡੀ ਨੂੰ ਤੁਸੀਂ ਕਹੋਗੇ ਵੀ ਸਟੂਡੈਂਟ ਨੂੰ ਪੜ੍ਹਨੀ ਚਾਹੀਦੀ ਹੈ, ਚਾਹੇ I T ਦੇ ਵਿੱਚ ਜਾਂ ਕੋਈ ਮੈਡੀਕਲ ਵਾਲੇ ਸਟੂਡੈਂਟ ਨੇ, ਕਿਸ ਸਟੱਡੀ ਦੀ ਜਿਹੜੀ ਹੈ ਮੰਗ ਹੁੰਦੀ ਹੈ, ਸਟੱਡੀ ਤੋਂ ਬਾਅਦ ਉਹਨਾਂ ਨੂੰ ਕੰਮ ਸੌਖਾ ਮਿਲ ਜਾਵੇ ਜਾਂ ਉਹ ਅੱਗੇ ਉਹ ਪੀਆਰ ਲੈਣਾ ਚਾਹੁੰਦੇ ਆ ਤਾਂ ਉੱਥੇ ਉਹਨਾਂ ਨੂੰ ਆਪਸ਼ਨ ਜ਼ਿਆਦਾ ਮਿਲਣ, ਇਸ ਤਰ੍ਹਾਂ ਦੀਆਂ ਸਟੱਡੀਜ਼ ਕਿਹੜੀਆਂ ਹੈਗੀਆਂ ਨੇ?
ਬਿਲਕੁਲ ਪ੍ਰਵਿੰਦਰ ਜੀ, ਮੈਂ ਜਵਾਬ ਦਿਆਂਗਾ, ਪਹਿਲਾਂ ਇੱਕ ਕਾਲ ਚੱਕ ਰਿਹਾ, ਇਸ ਤੋਂ ਬਾਅਦ। ਹੈਲੋ।
ਹੈਲੋ।
ਹਾਂਜੀ।
ਐਜੂਲੈਂਡ ਇਮੀਗ੍ਰੇਸ਼ਨ ਤੋਂ ਬੋਲ ਰਹੇ ਜੀ?
ਜੀ, ਬੋਲ ਰਿਹਾ ਜੀ। ਤੁਸੀਂ ਸਾਡਾ ਲਾਈਵ ਦੇਖ ਰਹੇ ਹੋ ਇਸ ਟਾਈਮ?
ਅਹ, ਨਹੀਂ ਸਰ, ਐਕਚੁਅਲੀ ਮੈਂ ਗੱਲ ਕਰਨੀ ਸੀ, ਮੈਨੂੰ ਚੀਮਾ ਸਰ ਦਾ ਨੰਬਰ ਮਿਲ ਜੂਗਾ?
ਕਿਹਨਾਂ ਦਾ ਜੀ?
ਚੀਮਾ ਸਰ ਦਾ ਜੀ। ਤੁਸੀਂ ਕਿੱਥੋਂ ਆਫਿਸ ਤੋਂ ਬੋਲ ਰਹੇ ਹੋ?
ਮੈਂ ਆਫਿਸ ਤੋਂ ਬੋਲ ਰਿਹਾ ਸਰ। ਇਸ ਟਾਈਮ ਨਾ ਲਾਈਵ ਚੱਲ ਰਿਹਾ ਇੱਕ, ਤੇ ਮੈਂ ਇਸ ਟਾਈਮ ਲਾਈਵ ਦੇ ਉੱਤੇ, ਤੁਹਾਡੀ ਕਾਲ ਵੀ ਲਾਈਵ ਤੇ ਹੀ ਚੱਲ ਰਹੀ ਹੈ। ਤੁਹਾਨੂੰ ਜੇ ਜਨਰਲ ਕੁਐਰੀ ਹੈ ਕੋਈ ਤੇ ਡੈਫੀਨੇਟਲੀ ਲੇਟਰ ਔਨ ਲਾਈਵ ਖਤਮ ਹੁੰਦਾ ਉਸ ਤੋਂ ਬਾਅਦ ਗੱਲ ਕਰਦੇ ਤੁਹਾਡੇ ਨਾਲ।
So nice of you sir.
Thank you sir, thank you ਜੀ।
Thank you.
ਸੋ ਪਰਵਿੰਦਰ ਭਾਜੀ ਨੇ ਪੁੱਛਿਆ ਕਿ ਬੈਨੀਫੀਸ਼ੀਅਲ ਪ੍ਰੋਗਰਾਮਸ ਕਿਹੜੇ ਨੇ ਜਿਹੜੇ ਕਿ ਅੱਗੇ ਜਾ ਕੇ ਵਰਕ ਪਰਮਿਟ ਨੂੰ ਲੀਡ ਕਰਨ। ਇੱਕ ਬਹੁਤ ਚੰਗਾ ਸਵਾਲ ਹੈ ਕਿਉਂਕਿ ਸਾਡੇ ਇੰਡੀਆ ਚੋਂ ਓਵਰਆਲ ਪਚਾਨਵੇਂ ਪਰਸੈਂਟ ਬੱਚਾ ਯੂਐਸ ਜਾਣਾ ਚਾਹੁੰਦਾ ਹੈ, ਕਿਉਂਕਿ ਉੱਥੇ ਸਿਰਫ ਪੜ੍ਹਨਾ ਨਹੀਂ ਚਾਹੁੰਦਾ, ਪੜ੍ਹ ਕੇ ਅੱਗੇ ਵਧਣਾ ਚਾਹੁੰਦਾ, ਇੱਕ ਸਟੈਪ ਪਰਮਿਟ ਲੈਣਾ ਚਾਹੁੰਦਾ, ਫਿਰ ਉਸ ਤੋਂ ਬਾਅਦ ਇੱਕ ਸਟੈਪ ਹੋਰ ਜਾਣਾ ਚਾਹੁੰਦਾ ਹੈ, ਉੱਥੇ ਦੀ ਪੀਆਰ ਵੀ ਲੈਣਾ ਚਾਹੁੰਦਾ ਹੈ, ਫਿਰ ਇੱਕ ਹੋਰ ਸਟੈਪ ਅੱਗੇ ਉੱਥੇ ਦਾ ਗ੍ਰੀਨ ਕਾਰਡ ਵੀ ਲੈਣਾ ਚਾਹੁੰਦਾ ਹੈ, ਉਹ ਉੱਥੇ ਪੱਕੇ ਹੋਣਾ ਚਾਹੁੰਦਾ ਹੈ, ਆਪਣੀ ਲਾਈਫ ਨੂੰ ਸੈਟਲ ਕਰਨਾ ਚਾਹੁੰਦਾ, ਕਿਤੇ ਨਾ ਕਿਤੇ ਆਪਣੇ ਭਾਈ ਭੈਣ ਨੂੰ, ਪੇਰੈਂਟਸ ਨੂੰ ਵੀ ਬੁਲਾਉਣਾ ਚਾਹੁੰਦਾ। ਸੋ ਇਹਦੇ ਵਿੱਚ ਐਡਵਾਈਜ਼ੇਬਲ ਹੈ ਕਿ student take care for the program. STEM program ਹੋਣੇ ਜ਼ਰੂਰੀ ਨੇ, S T E M, right? STEM stand for science, technology, engineering and mathematics, right? So ਇਹ ਚੀਜ਼ ਦਾ ਧਿਆਨ ਰੱਖਣਾ, ਜਿਹੜੇ ਪ੍ਰੋਗਰਾਮ ਇਹਦੇ ਅੰਦਰ ਫਾਲ ਹੋ ਗਏ ਇਸ ਕੈਟਾਗਰੀ ਦੇ ਅੰਦਰ, ਉਹਨਾਂ ਨੂੰ ਸਭ ਨੂੰ ਪਰਮਿਟ ਮਿਲੇਗਾ ਤਿੰਨ ਸਾਲ ਦਾ, ਇੱਕ ਪਲੱਸ ਦੋ। ਸੋ ਕਿਤੇ ਘਬਰਾਉਣ ਦੀ ਲੋੜ ਨਹੀਂ ਹੈਗੀ। ਇਹ ਚੀਜ਼ ਦਾ ਧਿਆਨ ਰੱਖਣਾ। ਇੱਕ ਕਾਲਰ ਹੋਰ ਆ ਗਏ ਨੇ, ਕਾਲ ਲੈ ਲੈਂਦੇ। ਹੈਲੋ।
ਹੈਲੋ.
ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਮੈਂ
ਤੁਹਾਡਾ ਜੀ ਆਵਾਜ਼ ਬਹੁਤ ਘੱਟ ਆ ਰਹੀ ਵੀਰ ਜੀ, ਥੋੜਾ ਜਿਹਾ ਲਾਊਡ ਬੋਲੋਗੇ?
ਮੈਂ ਕਿਹਾ ਮੈਂ ਭਾਜੀ ਇੱਧਰ ਬੈਠਾ ਸੀਗਾ, ਨੈਟਵਰਕ ਪੋਸਟ ਦੇਖ ਰਿਹਾ ਸੀਗਾ ਫੇਸਬੁੱਕ ਤੇ।
ਠੀਕ ਹੈ ਜੀ, ਠੀਕ ਹੈ ਜੀ।
ਤੇ ਆਪਣਾ ਭਾਜੀ ਮੈਂ ਜਿਹੜਾ I T ਦਾ ਕਰਦਾ ਹੈ।
ਠੀਕ ਹੈ ਜੀ।
ਤੇ ਆਪਣੀ ਮੇਰੀ ਪੋਸਟ ਗ੍ਰੈਜੂਏਸ਼ਨ ਹੈ I T ਦੇ ਵਿੱਚ ਹੀ।
ਠੀਕ ਹੈ ਜੀ।
ਤੇ ਆਪਣਾ ਭਾਜੀ ਕਿਆ ਬਣਦਾ ਇਸ ਦੇ ਵਿੱਚ?
ਅਹ ਦੇਖੋ ਜੀ, ਪੋਸਟ ਗ੍ਰੈਜੂਏਸ਼ਨ ਤੁਹਾਡੀ, ਮੈਨੂੰ ਥੋੜਾ ਡਿਗਰੀ ਦਾ ਨਾਮ ਬੋਲੋਗੇ ਤੁਸੀਂ, ਕੀ ਹੈ ਸਪੈਸੀਫਿਕਲੀ?
ਮੇਰਾ ਭਾਜੀ ਪਹਿਲੇ ਪਲੱਸ ਟੂ ਕੀਤੀ ਹੈ, ਫਿਰ ਪਲੱਸ ਟੂ ਤੋਂ ਬਾਅਦ ਮੈਂ I T field 'ਚ ਹੀ ਪੈ ਗਿਆ ਸੀਗਾ ਤੇ ਉਸ ਤੋਂ ਬਾਅਦ ਫਿਰ ਆਪਣਾ ਮੈਂ ਜਿਹੜੀ ਮੇਰੀ ਗ੍ਰੈਜੂਏਸ਼ਨ ਹੈਗੀ ਆ, ਉਹ ਕੋਰਸਪੋਂਡੈਂਸ ਇਗਨੂ ਤੋਂ ਕਰੀ ਹੈ ਤੇ ਆਪਣਾ ਜਿਹੜੀ ਪੀਜੀਡੀਸੀ ਹੈ, ਉਹ ਮੈਂ ਡੀਡੀਯੂ ਤੋਂ ਕੀਤੀ ਹੈ।
ਠੀਕ ਹੈ, ਇਗਨੋ ਦੀ ਸਟੱਡੀ ਵੀ ਐਕਸੈਪਟੇਬਲ ਹੈ, right? Indira Gandhi National Open University, ਕੋਈ ਪ੍ਰੋਬਲਮ ਨਹੀਂ ਹੈ। ਔਰ ਸਾਡੇ ਕੋਲ ਤਾਂ ਇਸ ਟਾਈਮ ਮੈਂ ਹੁਣ ਵੀਜ਼ਾ ਦਿਖਾ ਕੇ ਹਟਿਆ, that is from the open board, ਜਿਹੜਾ ਨੈਸ਼ਨਲ ਓਪਨ ਸਕੂਲਿੰਗ ਬੋਰਡ ਆਂਦਾ ਹੈ ਹੈ ਨਾ, ਉਹਦੇ 'ਚ ਵੀ ਆਪਣੇ ਕੋਲ ਅਪਰੂਵਲਸ ਹੈ। ਤੇ with IELTS, without IELTS, doesn't matter, ਕਿਉਂਕਿ ਜਿਹੜੇ ਬੱਚਿਆਂ ਦੀ ਪੜ੍ਹਾਈ ਪੁਰਾਣੀ ਇੰਗਲਿਸ਼ ਮੀਡੀਅਮ ਦੇ ਵਿੱਚ ਹੈਗੀ ਹੈ, ਉਹਨਾਂ ਨੂੰ ਆਈਲੈਟਸ ਜ਼ਰੂਰੀ ਨਹੀਂ ਹੈ, ਠੀਕ ਹੈ? ਜਿਵੇਂ ਤੁਹਾਡੇ ਕੋਲ ਤੁਹਾਨੂੰ ਆਈਲੈਟਸ ਜ਼ਰੂਰੀ ਨਹੀਂ ਹੈਗੀ, ਤਾਂ ਸਾਡੇ ਕੋਲ ਤੁਹਾਡੇ ਲਈ ਪ੍ਰੋਗਰਾਮ ਹੈ masters the M B A in information technology, right? Management and I T combination. So it's a STEM, under STEM program, ਜਿਹੜੀ ਸਾਲ ਦੀ ਫੀਸ ਹੈਗੀ ਹੈ ਚੌਦਾਂ ਹਜ਼ਾਰ ਛੇ ਸੌ ਡਾਲਰ ਹੈਗੀ ਹੈ ਔਰ ਜਿਹੜੀ ਕਿ ਵੀਜ਼ਾ ਲੱਗਣ ਤੋਂ ਬਾਅਦ ਵਿੱਚ ਦੇਣੀ ਹੁੰਦੀ ਹੈ ਛੇ ਮਹੀਨਿਆਂ ਦੀ, ਰਾਈਟ? ਸਾਲ ਦੀ ਦੇਣਾ ਚਾਹੋ, ਸਾਲ ਦੀ ਵੀ ਦੇ ਸਕਦੇ ਹੋ, ਮਿਨੀਮਮ ਛੇ ਮੰਥ ਦੀ। ਔਰ ਇਹਦੇ ਵੀਜ਼ਾ ਤੱਕ ਦਾ ਖਰਚਾ ਤੁਹਾਡਾ ਜਿਹੜਾ ਪਚਾਸੀ ਹਜ਼ਾਰ ਦਾ ਆਉਂਦਾ ਹੈ, ਜਿਹਦੇ ਤੁਹਾਡੀ embassy service, I twenty the fees and offer letter fees included ਹੁੰਦੀ ਹੈ।
ਓਕੇ।
ਔਰ ਜਿੰਨੇ ਵੀ ਦਰਸ਼ਕ ਸਾਨੂੰ ਨਿਰਪੱਖ ਪੋਸਟ ਤੋਂ ਦੇਖ ਕੇ ਕਾਲ ਕਰਦੇ ਆ, ਮੈਂ ਦੱਸਦਾ, ਜਿੰਨੇ ਵੀ ਬੱਚੇ ਸਾਨੂੰ ਨਿਰਪੱਖ ਪੋਸਟ ਤੋਂ ਦੇਖ ਕੇ ਕਾਲ ਕਰਦੇ, ਉਹਨਾਂ ਤੋਂ ਅਸੀਂ ਆਪਣੀ ਪ੍ਰੋਸੈਸਿੰਗ ਫੀਸ ਨਹੀਂ ਲੈਂਦੇ।
ਤੇ ਜਿਵੇਂ ਟਾਈਮ ਦਾ ਪੂਰਾ ਕੋਰਸ ਕਿੰਨਾ ਹੈ?
ਔਰ ਇਹ ਪ੍ਰੋਗਰਾਮ ਦੀ ਡਿਊਰੇਸ਼ਨ ਦੋ ਇਅਰਸ ਦੀ ਹੈ ਬ੍ਰਦਰ। ਇਹ ਦੋ ਇਅਰ ਦੇ ਨਾਲ ਤੁਹਾਨੂੰ ਐਡਵਾਂਟੇਜ ਇਹ ਵੀ ਹੈ, ਜਿੱਥੇ ਤੁਹਾਨੂੰ ਇਹ ਪ੍ਰੋਗਰਾਮ ਮਿਲਣਾ ਹੈ, ਇਹਦੀ ਜਿਹੜੀ ਸਟੱਡੀ ਹੋਣੀ ਹੈ ਵੀਕਲੀ ਸਿਰਫ ਦੋ ਦਿਨ ਹੈ, ਠੀਕ ਹੈ? ਰੈਸਟ ਬਾਕੀ ਦੇ you are a free bird, you can do work and ਕਿਉਂਕਿ ਵਰਕ ਪਾਰਟ ਟਾਈਮ ਅਲਾਉਡ ਹੋਏਗਾ ਤੁਹਾਨੂੰ, ਠੀਕ ਹੈ? ਸੋ ਇਹ ਜਿਹੜੀ ਲੋਕੇਸ਼ਨ ਦਵਾਂਗਾ ਤੁਹਾਨੂੰ ਮੈਂ ਕੈਲੀਫੋਰਨੀਆ ਐਲਏ ਦੇ ਬਿਲਕੁਲ ਨੀਅਰ ਬਾਏ ਦਵਾਂਗਾ, ਠੀਕ ਹੈ? ਤਾਂ ਕਿ ਤੁਹਾਨੂੰ ਉੱਥੇ ਅੱਛਾ ਕਾਰੋਬਾਰ, ਕੰਮਕਾਰ ਵੀ ਮਿਲ ਸਕੇ, ਹਨਾ, ਚਾਰ ਪੈਸੇ ਤੁਸੀਂ ਜੋੜ ਪਾਓ।
ਹਾਂਜੀ।
ਤੋ ਇਹ ਸਾਰਾ ਕੁਝ ਹੈਗਾ। ਤੁਸੀਂ ਕਿਹੜੇ ਸ਼ਹਿਰ ਤੋਂ ਗੱਲ ਕਰ ਰਹੇ ਹੋ?
ਮੈਂ ਚੰਡੀਗੜ੍ਹ ਤੋਂ।
ਚੰਡੀਗੜ੍ਹ ਤੋਂ ਹੀ ਹੋ, ਤੇ ਫਿਰ ਆ ਕੇ ਮਿਲ ਲੈਣਾ। ਸੈਕਟਰ ਚਾਲੀ ਸੀ ਦੇ ਵਿੱਚ ਆਫਿਸ ਹੈ ਸਾਡਾ, ਫਰਸਟ ਐਂਡ ਸੈਕੰਡ ਫਲੋਰ। ਹਾਂਜੀ ਹਾਂਜੀ ਐਸ।
ਭਾਜੀ, ਆਪਣਾ ਜੇ ਹੁਣ ਜਿੱਦਾਂ ਮੇਰੀ ਪੋਸਟ ਗ੍ਰੈਜੂਏਸ਼ਨ ਹੋਈ ਹੈ ਤੇ ਸਾਡਾ ਵਰਕ ਵੀਜ਼ਾ ਵੀ ਲੱਗ ਸਕਦਾ ਹੈ ਜਾਂ ਕਿੱਦਾਂ, ਜਾਂ ਪਹਿਲੇ ਸਟੱਡੀ ਤੇ ਜਾਣਾ ਪਏਗਾ?
ਵਰਕ ਵੀਜ਼ਾ 'ਚ ਮੈਂ ਡੀਲ ਨਹੀਂ ਕਰਦਾ। ਵਰਕ ਵੀਜ਼ਾ 'ਚ ਮੈਂ ਡੀਲ ਨਹੀਂ ਕਰਦਾ, ਬਟ ਇੱਕ ਤਰਾਸਦੀ ਹੈ ਵਰਕ ਪਰਮਿਟ ਦੀ ਪੰਜਾਬ 'ਚ, ਪਚਾਨਵੇਂ ਪਰਸੈਂਟ ਮਤਲਬ ਜੈਨੂਅਨ ਨਹੀਂ ਹੈ ਲੋਕ ਜਿਹੜੇ ਕਰਦੇ ਆ।
Okay.
And find out how to find out five percent right person ਬਹੁਤ ਔਖਾ ਹੈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ? ਔਰ ਫਿਰ ਦੇਖੋ, ਪਰਮਿਟ ਦੇ ਨਾਮ 'ਚ ਤੁਸੀਂ ਦੇਖੋਗੇ ਤੇ ਮਾਰਕੀਟ 'ਚ ਰੇਟ ਆਊਗਾ ਵੀਹ ਲੱਖ, ਤੀਹ ਲੱਖ, ਚਾਲੀ ਲੱਖ, ਹੈ ਨਾ? ਔਰ ਜੇ ਤੁਸੀਂ ਸਟੱਡੀ ਤੇ ਜਾਂਦੇ ਹੋ ਨਾ ਛੇ ਮਹੀਨਿਆਂ ਦੀ ਫੀਸ ਭਰ ਕੇ, ਤੇ ਮੈਂ ਹੋਲਡ ਕਰੋ, ਤੁਹਾਨੂੰ ਦੱਸਦਾ ਤੁਹਾਡਾ ਖਰਚਾ ਕੀ ਆਣਾ। ਚੌਦਾਂ ਹਜ਼ਾਰ ਛੇ ਸੌ ਡਿਵਾਈਡਡ ਬਾਈ ਦੋ ਇਨਟੂ ਪਚਾਸੀ, ਛੇ ਲੱਖ ਵੀਹ ਹਜ਼ਾਰ ਤੁਹਾਡੀ ਫੀਸ ਗਈ, ਪਚਾਸੀ ਹਜ਼ਾਰ ਪਹਿਲਾ ਖਰਚਾ, ਸੱਤ ਅੱਠ ਲੱਖ ਤੁਸੀਂ ਪਹੁੰਚ ਜਾਓਗੇ।
ਅੱਠ ਲੱਖ
ਹਾਂ, ਛੇ ਮਹੀਨਿਆਂ ਦੀ ਫੀਸ ਦੇ ਨਾਲ।
ਛੇ ਮਹੀਨੇ ਦੀ ਫੀਸ ਠੀਕ ਹੈ।
ਠੀਕ ਹੈ? ਤੋ ਮਤਲਬ ਇੱਕ
ਤੇ ਅਕਾਊਂਟ ਵਗੈਰਾ 'ਚ ਵੀ ਕੁਛ ਦਿਖਾਉਣਾ ਪੈਣਾ ਜਾਂ ਕੀ?
ਅਕਾਊਂਟ 'ਚ ਦੇਖੋ, ਫੰਡਿੰਗ ਤਾਂ ਦਿਖਾਣੀ ਪੈਂਦੀ, ਮਤਲਬ ਕਿਉਂਕਿ ਹੁੰਦਾ ਕਿ ਇੱਥੇ ਵੀਜ਼ਾ ਤੋਂ ਬਾਅਦ ਫੀਸ ਇਸ ਲਈ ਜਾਂਦੀ ਹੈ ਕਿਉਂਕਿ ਇੱਥੇ ਸਿਰਫ ਅਕਾਊਂਟ ਦਿਖਾਣਾ ਪੈਂਦਾ ਕਿ ਮੇਰੇ ਕੋਲ ਹੈਗੇ ਆ ਪੈਸੇ, ਮੈਨੂੰ ਵੀਜ਼ਾ ਦੇ ਦੋਗੇ ਤੇ ਮੈਂ ਪੈਸੇ ਭਰ ਦਊਂਗਾ।
ਠੀਕ ਹੈ, ਠੀਕ।
ਸੋ ਇਹ ਸਾਰੀ ਚੀਜ਼ਾਂ ਹੈਗੀਆਂ ਨੇ, ਅਸੀਂ ਤੁਹਾਨੂੰ ਸਟੈਪ ਬਾਏ ਸਟੈਪ ਪ੍ਰੋਸੈਸ ਸਮਝਾਵਾਂਗੇ। ਮੈਂ ਇਹੀ ਰਿਕਮੈਂਡ ਕਰੂੰਗਾ, ਇੱਕ ਵਾਰ ਤੁਸੀਂ ਦਫ਼ਤਰ ਵਿਜ਼ਿਟ ਕਰੋ to get all the information. ਔਰ ਜੇ ਹਾਲੇ ਤੁਸੀਂ ਇੱਕ ਦੋ ਦਿਨ ਦੇ ਵਿੱਚ ਕਰਦੇ ਹੋ, ਥੋੜਾ ਜਲਦੀ ਕਰਦੇ ਹੋ, ਸੋਚਦੇ ਹੋ, ਤੇ will provide you October intake. ਠੀਕ ਹੈ ਜੀ?
Okay okay okay, thank you, thank you.
ਹਾਂਜੀ, thank you very much sir. ਤਾਂ ਮੈਂ ਸਾਰੇ ਦਰਸ਼ਕਾਂ ਨੂੰ ਕਹਿਣਾ ਚਾਹੂੰਗਾ, ਜਿਹੜੇ ਵੀ ਨਿਰਪੱਖ ਪੋਸਟ ਦਾ ਇਹ ਲਾਈਵ ਸ਼ੋਅ ਦੇਖ ਕੇ ਸਾਡੇ ਕੋਲ ਆਉਂਦੇ, ਟੇਕ ਏ ਸਕਰੀਨਸ਼ਾਟ। ਇਹ ਸਕਰੀਨਸ਼ਾਟ ਤੁਸੀਂ ਸਾਨੂੰ ਸ਼ੋਅ ਕਰੋ ਤਾਂ ਸਾਡੀ ਛੇ ਸੌ ਡਾਲਰ ਫੀਸ ਹੈ, ਅਸੀਂ ਨਹੀਂ ਲਾਂਗੇ ਫੀਸ ਤੁਹਾਡੇ ਕੋਲ।
ਹੂੰ ਹੂੰ ਅਹ ਬਿਲਕੁਲ, ਇਹ ਵੱਡਾ ਆਪਸ਼ਨ ਇੱਕ ਭਾਈ ਨੇ ਦੱਸਿਆ ਕਿ ਜੇਕਰ ਤੁਸੀਂ ਲਾਈਵ ਦੇਖ ਕੇ ਤੁਸੀਂ USA ਦੀ ਅਪਲਾਈ ਕਰਦੇ ਹੋ ਤਾਂ ਤੁਹਾਨੂੰ ਛੇ ਸੌ ਡਾਲਰ ਦਾ ਫਾਇਦਾ ਹੋ ਜਾਂਦਾ ਹੈ।
ਜੀ
ਅਹ ਤਕਰੀਬਨ ਜਿਹੜੀ ਫੀਸ ਹੈ ਉਹ ਨਹੀਂ ਲੈਣਗੇ ਤੁਹਾਡੇ ਤੋਂ। ਤੁਸੀਂ ਇਸ ਕਰਕੇ ਜਦੋਂ ਵੀ ਤੁਸੀਂ ਜਾਓਗੇ ਤਾਂ ਸਕਰੀਨਸ਼ਾਟ ਨਾਲ ਲੈ ਕੇ ਜਾਓ ਔਰ ਆਪਣਾ ਜਿਹੜਾ ਐਪਲੀਕੇਸ਼ਨ ਹੈ ਜਿਹੜੀ ਦੋ, ਕਿਸੇ ਵੀ ਕੰਟਰੀ ਤੁਸੀਂ ਜਾਣਾ ਚਾਹੁੰਦੇ ਹੋ, ਆਪਾਂ USA ਦੀ ਗੱਲ ਕਰ ਰਹੇ ਹਾਂ, ਹੋਰ ਕਿਸੇ ਮੁਲਕ ਦੇ ਵਿੱਚ ਵੀ ਜਾਣਾ ਤਾਂ ਤੁਸੀਂ ਐਡੂਲੈਂਡ ਦੇ ਆਫਿਸ ਹੈ ਜਿਹੜਾ ਪਹੁੰਚ ਸਕਦੇ ਹੋ।
ਜੀ
ਤੇ ਸਰ, ਹੋਰ ਕਿਹੜੀਆਂ ਕਿਹੜੀਆਂ ਗੱਲਾਂ ਨੇ ਜਿਸ ਦਾ ਜਦੋਂ ਬੱਚਾ ਕੰਟਰੀ ਦਾ ਡਿਸੀਜਨ ਲੈਣਾ ਹੁੰਦਾ, ਕਿਸੇ ਨੇ ਪਲੱਸ ਟੂ ਕਰ ਲਈ, ਉਸ ਤੋਂ ਬਾਅਦ ਆਈਲੈਟਸ ਜਾਂ ਪੀਟੀਈ ਕਰ ਰਿਹਾ, ਕਿਸ ਤਰ੍ਹਾਂ ਦੇ ਨਾਲ ਡਿਸੀਜਨ ਲੈ ਸਕਦਾ ਕਿ ਕਿਹੜੀ ਕਿਹੜੀ ਕੰਟਰੀ ਉਹ ਜਾ ਸਕਦਾ ਹੈ, ਜਾਂ ਉਹਨੂੰ ਸੋਚਣਾ ਹੋਵੇ ਵੀ ਮੈਂ USA ਜਾਵਾਂ, canada ਜਾਵਾਂ ਜਾਂ australia ਦੇ ਵਿੱਚ ਅਪਲਾਈ ਕਰਾਂ, ਕਿਸ ਤਰ੍ਹਾਂ ਦੇ ਨਾਲ ਡਿਸੀਜਨ ਲਵੇ?
ਦੇਖੋ, ਜੇ ਕਿਸੇ ਕੰਸਲਟੈਂਟ ਤੋਂ ਪੁੱਛੋਗੇ ਕਿਸ ਤਰ੍ਹਾਂ ਦਾ ਡਿਸੀਜਨ ਲਵੇ, ਉਹ ਉੱਥੇ ਦੱਸੇਗਾ ਜਿੱਥੇ ਉਹਨੂੰ ਜ਼ਿਆਦਾ ਫਾਇਦਾ ਹੁੰਦਾ ਹੈ।
ਹੂੰ
ਠੀਕ ਹੈ। ਸਭ ਤੋਂ ਪਹਿਲੀ ਚੀਜ਼, ਆਪਣੇ ਮਾਤਾ ਪਿਤਾ ਨਾਲ ਡਿਸਕਸ ਕਰੋ ਕਿ ਉਹਨਾਂ ਕੋਲ ਕਿੰਨੇ ਪੈਸੇ ਹੈ, ਈਜ਼ੀਲੀ ਉਹ ਕਿੰਨਾ ਪੈਸਾ ਲਾ ਸਕਦੇ, ਕਰਜ਼ਾ ਚੱਕਣ ਦੀ ਲੋੜ ਨਹੀਂ ਹੈ। ਜੇ ਤੁਸੀਂ ਇੰਨਾ ਧਿਆਨ ਦਿੰਦੇ ਹੋ, ਆਪਣੀ ਫੈਮਿਲੀ ਦੇ ਵਿੱਚ ਬੈਠ ਕੇ ਡਿਸਕਸ਼ਨ ਕਰਦੇ ਹੋ ਕਿ ਮੈਂ ਜਾਣਾ ਚਾਹੁੰਦਾ ਵਾਂ, ਉਹ ਕਹਿੰਦੇ ਜੀ ਮੇਰੇ ਕੋਲ ਤਾਂ ਚਾਰ ਪੰਜ ਲੱਖ ਹੀ ਹੈ ਬੇਟਾ ਤੈਨੂੰ ਬਾਹਰ ਭੇਜਣ ਲਈ, ਤੇ ਮੈਨੂੰ ਲੱਗਦਾ ਹੈ ਕਿ ਜੇ ਕੋਈ ਬੱਚਾ ਆਪਣੀ ਪਹਿਲੀ ਕੰਟਰੀ ਸਿੰਗਾਪੁਰ ਨੂੰ ਵੀ ਚੁਣ ਲੈਂਦਾ ਤਾਂ ਕੋਈ ਮਾੜੀ ਗੱਲ ਨਹੀਂ ਹੈ, ਕਿਉਂਕਿ ਛੇ ਮੰਥ ਦੀ ਪੜ੍ਹਾਈ ਹੈ ਔਰ ਛੇ ਮੰਥ ਦਾ ਫੁੱਲ ਵਰਕ ਰਾਈਟ ਹੈ, ਮਤਲਬ ਪੇਡ ਇੰਟਰਨਸ਼ਿਪ ਹੈ। ਜਿੰਨੇ ਪੈਸੇ ਪਹਿਲੇ ਛੇ ਮਹੀਨੇ ਲੱਗੇ ਹੁੰਦੇ, ਅਗਲੇ ਛੇ ਮਹੀਨੇ ਨਿਕਲ ਆਉਂਦੇ ਆ। ਮਤਲਬ ਬੱਚਾ ਕੋਰਸ ਵੀ ਕਰਾਇਆ ਸਾਲ ਦਾ, ਪੈਸਾ ਵੀ ਵਾਪਸ ਲੈ ਆਇਆ ਔਰ ਅੱਗੇ ਵਧਣ ਲਈ ਦਰਵਾਜ਼ੇ ਵੀ ਖੁੱਲ ਗਏ ਸਾਰੇ, ਕਿਉਂਕਿ ਇੱਕ ਵਾਰੀ ਇੰਟਰਨੈਸ਼ਨਲ ਸਟੂਡੈਂਟ ਸਟਾਰਟ ਹੋ ਗਿਆ, ਉਹ ਬਹੁਤ ਅੱਗੇ ਤੱਕ ਜਾਏਗਾ। ਹੁਣ ਤੁਹਾਡੇ ਮਾਪੇ ਕਹਿੰਦੇ ਕਿ ਯਾਰ ਮੇਰੇ ਕੋਲ ਤਾਂ ਪੰਜ ਛੇ ਲੱਖ ਰੁਪਇਆ ਹੋਰ, ਸੱਤ ਅੱਠ ਕਰ ਦੂੰਗਾ, USA ਨੂੰ ਆਪਣਾ ਪ੍ਰਾਵਧਾਨ ਬਣਾ ਲਓ, ਯੂ ਐਸ ਜਾ ਸਕਦੇ ਹੋ। ਤੁਹਾਡੇ ਮਾਪੇ ਕਹਿੰਦੇ ਮੇਰੇ ਕੋਲ ਬਾਰਾਂ ਪੰਦਰਾਂ ਲੱਖ ਹੈਗਾ ਤੇ ਮੈਂ ਇਹਦੇ ਤੇ ਲਾ ਦੂੰਗਾ, ਤੁਸੀਂ ਯੂਕੇ ਨੂੰ ਆਪਣਾ ਪ੍ਰੈਫਰੈਂਸ ਬਣਾ ਸਕਦੇ ਹੋ, ਯੂਕੇ ਜਾ ਸਕਦੇ ਹੋ। ਯੂਕੇ 'ਚ ਫਿਰ ਘੱਟ ਤੇ ਵੀ ਜਾ ਸਕਦੇ, ਕਿਉਂਕਿ ਯੂਕੇ ਦੇ ਵਿੱਚ ਤਿੰਨ ਤਿੰਨ ਲੱਖ ਚਾਰ ਲੱਖ ਨਾਲ ਵੀ ਕੈਸ਼ ਲੈਟਰ ਮਿਲ ਜਾਂਦਾ ਹੈ ਔਰ ਲੱਖ ਰੁਪਏ ਐਮਬੈਸੀ ਫੀਸ ਭਰਾਓ ਤੇ ਪੰਜ ਛੇ ਲੱਖ ਦੇ ਬਜਟ 'ਚ ਵੀ ਯੂਕੇ ਆ ਸਕਦਾ ਜੇ ਸਾਲ ਦੀ ਫੀਸ ਨਹੀਂ ਕਰਾਣੀ ਤੁਸੀਂ। ਸੋ ਇਸ ਜੇ ਤੁਹਾਡਾ ਬਜਟ ਹੈਗਾ ਹੋਰ ਜ਼ਿਆਦਾ, then you can go to Europe, ਕਿਉਂਕਿ ਯੂਰਪ ਦੇ ਵਿੱਚ ਨੌ ਦਸ ਲੱਖ ਰੁਪਇਆ ਤੁਹਾਡਾ ਬਲੌਕ ਅਕਾਊਂਟ ਜਾਣਾ ਹੈ ਔਰ ਤਿੰਨ ਲੱਖ ਰੁਪਏ ਤੁਹਾਡੀ ਫੀਸ ਇਨੀਸ਼ੀਅਲ ਜਾਣੀ, ਬਾਕੀ ਤੁਸੀਂ ਉੱਥੇ ਜਾ ਕੇ ਦੇ ਸਕਦੇ ਹੋ ਕਿ ਤੇਰਾਂ ਬਾਰਾਂ ਤੇਰਾਂ ਲੱਖ ਜਾਂ ਪੰਦਰਾਂ ਲੱਖ ਤੱਕ ਟਿਕਟ ਪਾ ਕੇ ਤੁਸੀਂ ਯੂਰਪ ਨੂੰ ਵੀ ਆਪਣੀ ਡੈਸਟੀਨੇਸ਼ਨ ਬਣਾ ਸਕਦੇ ਹੋ, ਖਾਸ ਕਰ ਜਰਮਨੀ ਨੂੰ। ਇਸ ਤੋਂ ਬਾਅਦ ਜੇ ਤੁਸੀਂ ਜ਼ਿਆਦਾ ਪੈਸੇ ਹੋਰ ਖਰਚਣਾ ਚਾਹੁੰਦੇ ਹੋ, ਫਿਰ canada ਨੂੰ ਵੀ ਆਪਣੀ ਡੈਸਟੀਨੇਸ਼ਨ ਬਣਾ ਸਕਦੇ ਹੋ, ਕਿਉਂਕਿ ਪੱਚੀ ਲੱਖ ਦੇ ਨਾਲ ਬਾਈ ਤੋਂ ਪੱਚੀ ਦੇ ਵਿੱਚ ਵੇਰੀਏਸ਼ਨ ਰਹਿੰਦਾ, ਉਹ ਤੁਸੀਂ ਲਾ ਕੇ canada ਨੂੰ ਵੀ ਆਪਣਾ ਹਾਂ ਹਮਸਫਰ ਬਣਾ ਸਕਦੇ ਹੋ ਕਿ ਅਸੀਂ ਉੱਥੇ ਜਾ ਕੇ ਅੱਗੇ ਪੜ੍ਹਾਂਗੇ, ਕਾਰੋਬਾਰ ਕਰਾਂਗੇ। ਔਰ ਤੁਹਾਡੀ ਪ੍ਰੋਫਾਈਲ ਬਹੁਤ ਚੰਗੀ ਹੈ ਔਰ ਪੈਸਾ ਵੀ ਚੰਗਾ ਹੈ, ਫਿਰ australia ਨੂੰ ਵੀ ਤੁਸੀਂ ਡੈਸਟੀਨੇਸ਼ਨ ਬਣਾ ਸਕਦੇ ਹੋ। ਤੋਂ ਇਹ ਚੀਜ਼ਾਂ ਦੇਖਣੀਆਂ ਜ਼ਰੂਰੀ ਨੇ।
ਹੂੰ।
ਸਭ ਤੋਂ ਪਹਿਲਾਂ ਪਾਕਟ।
ਫਿਰ ਦੇਖੋ।